ਇੱਕ ਦੀਵਾ ਜਗਿਆ ਹੈ, ਸਾਡਾ ਕਿੱਡਾ ਵੱਡਾ ਕਾਰੋਬਾਰ ਹੈ। ਮਹਾਰਾਜ ਕਹਿੰਦੇ ਤੁਹਾਡਾ ਤਾਂ ਕਾਰੋਬਾਰ ਹੀ ਬਹੁਤ ਛੋਟਾ ਜਿਹਾ ਹੈ, ਜਿਹੜਾ ਸੇਵਕ ਜਨਮ ਲਵੇਗਾ ਉਹ ਦੁਨੀਆ ਸਾਂਭ ਸਕਦਾ ਹੈ, ਸਾਰਾ ਦੇਸ਼ ਚਲਾ ਸਕਦਾ ਹੈ। ਅੱਛਾ ਜੀ, ਇਹੋ ਜਿਹਾ ਮਹਾਂਪੁਰਸ਼ ਪੈਦਾ ਇਹੋ ਜਾਣੇ ਆ। ਕਹਿੰਦੇ ਇਹ ਮੈਂ ਪੰਡਿਤ ਜਵਾਹਰ ਲਾਲ ਦੇ ਪਿਤਾ ਸ੍ਰੀ ਮੋਤੀ ਲਾਲ ਜੀ ਦੇਖੇ, ਉੱਥੇ ਅਰਜ਼ਾਂ ਕਰਦੇ ਹੋਏ ਸਤਿਗੁਰੂ ਮੁਨਸ਼ੀ ਨਾਥ ਮਹਾਰਾਜ ਅੱਗੇ। ਤੇ ਮਹਾਰਾਜ ਜਦੋਂ ਗਏ ਉੱਥੇ ਸ਼ੇਖੂਪੁਰ ਦੇ ਵਿੱਚ ਸੋਭਾ ਸੁਣ ਕੇ, ਤੇ ਸਤਿਗੁਰੂ ਮੁਨਸ਼ੀ ਨਾਥ ਮਹਾਰਾਜ ਬਹੁਤ ਬਿਰਧ ਅਵਸਥਾ ਵਿੱਚ ਚਲੇ ਗਏ ਸੀ ਉਸ ਟਾਈਮ, ਤੇ ਸੰਸਾਰ ਤੋਂ ਜਾਣ ਵਾਲੇ ਸਨ। ਤੇ ਸਾਧ ਸੰਗਤ ਜੀ, ਮਹਾਰਾਜ ਨੇ ਜਾ ਕੇ ਅਰਜ਼ ਕੀਤੀ, ਮਹਾਰਾਜ ਮੈਂ ਬਹੁਤ ਦੂਰੋਂ ਆਇਆ, ਸਾਨੂੰ ਵੀ ਆਪਣੇ ਚਰਨਾਂ ਦਾ ਆਸ਼ੀਰਵਾਦ ਦਿਓ। ਮਹਾਰਾਜ ਕਹਿੰਦੇ ਕਿੱਥੋਂ ਆਇਆ ਤੂੰ? ਕਹਿੰਦਾ ਮੈਂ ਅੰਮ੍ਰਿਤਸਰ ਤੋਂ ਆਇਆ, ਮਾਨਾ ਵਾਲੇ ਪਿੰਡ ਤੋਂ ਆਇਆ। ਅੱਛਾ, ਕਹਿੰਦੇ ਉੱਥੇ ਇੱਕ ਮੈਂ ਸੁਣਿਆ ਵਾਲਮੀਕ ਭਗਵਾਨ ਦਾ ਤੀਰਥ ਵੀ ਹੈ। ਕਹਿੰਦੇ ਹੈਗਾ ਮਹਾਰਾਜ, ਕਦੇ ਜਾਣਾ ਹੁੰਦਾ, ਕਦੇ ਨਹੀਂ ਜਾਂਦੇ ਨਹੀਂ ਅਸੀਂ ਉੱਥੇ ਇਸ ਕਰਕੇ ਨਹੀਂ ਜਾਂਦੇ ਉੱਥੇ ਕਿਉਂਕਿ ਉੱਥੇ ਛੋਟੇ ਬੰਦਿਆਂ ਨੂੰ ਜਾਣ ਨਹੀਂ ਦਿੰਦੇ। ਅੱਛਾ, ਤੇ ਕਹਿੰਦੇ ਜੇ ਤੈਨੂੰ ਵੱਡਾ ਬੰਦਾ ਬਣਾ ਦਈਏ ਤਾਂ ਫਿਰ ਕਹਿੰਦੇ ਜਾਊਂਗਾ ਜ਼ਰੂਰ ਜੀ। ਮਹਾਰਾਜ ਨੇ ਸਾਧ ਸੰਗਤ ਜੀ ਉਹਨਾਂ ਨੂੰ ਆਪਣੀ ਗਫਲੀ ਚ ਲਿਆ, ਆਸ਼ੀਰਵਾਦ ਦਿੱਤਾ ਕਿ ਤੂੰ ਜਾ ਉੱਥੇ ਵਾਲਮੀਕ ਭਗਵਾਨ ਦੀ ਸੇਵਾ ਕਰਨੀ ਹੈ, ਉਹਦਾ ਦਰ ਨਾ ਛੱਡੀ, ਜੋ ਮੰਗੇਗਾ ਸੋ ਮਿਲੂਗਾ। ਬੋਲੋ ਵਾਲਮੀਕ ਭਗਵਾਨ ਕੀ ਜੈ। ਤੇ ਸਾਧ ਸੰਗਤ ਜੀ, ਗੁਰੂ ਗਿਆਨਨਾਥ ਜੀ ਮਹਾਰਾਜ ਨੂੰ ਸਤਿਗੁਰੂ ਮੁਨਸ਼ੀ ਨਾਥ ਮਹਾਰਾਜ ਨੇ ਆਪਣਾ ਆਸ਼ੀਰਵਾਦ ਦਿੱਤਾ। ਕਹਿੰਦਾ ਸਾਰੀ ਦੁਨੀਆ ਦੇ ਲੋਕ ਤੈਨੂੰ ਦੇਖਣ ਆਇਆ ਕਰਨਗੇ। ਇਹੋ ਜਿਹੀ ਕਿਰਪਾ ਹੋਈ, ਹਾਜ਼ਰ ਨਾਜ਼ਰ ਭਗਵਾਨ ਵਾਲਮੀਕ ਮਹਾਰਾਜ ਨੇ ਦਰਸ਼ਨ ਦਿੱਤੇ, ਦੀਦਾਰੇ ਹੋਏ। ਕਾਹਦਾ ਕਰਕੇ? ਸਤਿਗੁਰੂ ਮੁਨਸ਼ੀ ਨਾਥ ਮਹਾਰਾਜ ਦਾ ਕਰਕੇ। ਕਿਉਂਕਿ ਸਾਧ ਸੰਗਤ ਜੀ ਇੱਕ ਸੇਵਕ ਹੀ ਸਾਧ ਸੰਗਤ ਜੀ ਗੁਰੂ ਨੂੰ ਮਿਲਾ ਸਕਦਾ ਹੈ। ਤਾਂ ਸਾਧ ਸੰਗਤ ਜੀ, ਸਤਿਗੁਰੂ ਮੁਨਸ਼ੀ ਨਾਥ ਜੀ ਮਹਾਰਾਜ ਜੀ ਨੇ ਪ੍ਰਭੂ ਵਾਲਮੀਕ ਮਹਾਰਾਜ ਜੀ ਨਾਲ ਮਿਲਾਪ ਕਰਾਇਆ। ਕਿੰਨਾ ਦਾ? ਗੁਰੂ ਗਿਆਨਨਾਥ ਜੀ ਮਹਾਰਾਜ ਦਾ। ਉਹਦਾ ਨਾਮ ਵੀ ਗੁਰੂ ਗਿਆਨਨਾਥ ਜੀ ਮਹਾਰਾਜ ਰੱਖਿਆ ਉਹਨਾਂ ਨੇ। ਵਿਚਾਰ ਹੈਗੀ ਹੈ, ਸਤਿਗੁਰੂ ਮੁਨਸ਼ੀ ਨਾਥ ਮਹਾਰਾਜ ਵੱਡੇ ਮਹਾਂਪੁਰਖ ਸਨ ਜਿਨ੍ਹਾਂ ਨੇ ਵਾਲਮੀਕ ਮਹਾਰਾਜ ਦਾ ਪ੍ਰਚਾਰ ਕੀਤਾ। ਕਾਹਦਾ ਕਰਕੇ? ਗੁਰੂ ਜੀ ਦਾ ਬਚਨ ਮੰਨ ਕੇ। ਇਸ ਕਰਕੇ ਸਾਧ ਸੰਗਤ ਜੀ, ਆਪਾਂ ਸਾਰਿਆਂ ਨੂੰ ਚਾਹੀਦਾ ਹੈ, ਸਾਡੇ ਕੋਲੇ ਗੌਰਵ ਵੀਰ ਜੀ ਸੰਤ ਮਹਾਂਪੁਰਸ਼ ਬਾਬਾ ਲੰਕੇਸ਼ ਜੀ ਮਹਾਰਾਜ, ਸ਼ਿਵਨਾਥ ਜੀ ਮਹਾਰਾਜ, ਬਾਬਾ ਸੰਗਤਨਾਥ ਜੀ ਮਹਾਰਾਜ, ਬਹੁਤ ਸਾਰੇ ਮਹਾਂਪੁਰਸ਼ ਬੈਠੇ ਹੈ ਔਰ ਸਾਡੇ ਵਿੱਚ ਕਈ ਸਾਡੀਆਂ ਧਾਰ ਮਹੱਲੇ ਵਿੱਚ ਅਸੀਂ ਵਾਲਮੀਕ ਮਹਾਰਾਜ ਦਾ ਪ੍ਰਚਾਰ ਲੈ ਕੇ ਜਾਈਏ, ਸਤਸੰਗ ਹੋਣ, ਤਾਂ ਕਿ ਹੋਰ ਵੀ ਲੋਕਾਂ ਨੂੰ ਜਾਗਰਤੀ ਹੋਵੇ, ਹੋਰ ਵੀ ਲੋਕ ਜਿਹੜੇ ਹੈ ਸਾਡੇ ਗੁਰੂ ਜੀ ਦਾ ਸਾਧ ਸੰਗਤ ਜੀ ਸੰਗਤ ਤੇ ਪ੍ਰਚਾਰ ਕਰਨ। ਇਹੀ ਅੱਜ ਦਿਨ ਤੇ ਅਸੀਂ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਨੂੰ ਸੱਚੀ ਸੁੱਚੀ ਸ਼ਰਧਾ ਸਮਰਪਣ ਕਰਦੇ ਆ, ਕਿਉਂਕਿ ਉਹਨਾਂ ਦਾ ਆਸ਼ੀਰਵਾਦ ਸਾਰੇ ਵਿਸ਼ਵ ਦੇ ਉੱਪਰ ਹੈ, ਉਹਨਾਂ ਦੀ ਕਿਰਪਾ ਸਾਰੇ ਸੰਸਾਰ ਦੇ ਉੱਪਰ ਹੈ। ਤੇ ਇਸੇ ਤਰ੍ਹਾਂ ਆਪਣੇ ਉਸ ਸੇਵਕਾਂ ਤੇ ਕਿਰਪਾ ਕਰਨ ਤਾਂ ਕਿ ਹੋਰ ਵੀ ਜ਼ਿਆਦਾ ਤੋਂ ਜ਼ਿਆਦਾ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪ੍ਰਚਾਰ, ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪ੍ਰਸਾਰ, ਜਿਸ ਤਰ੍ਹਾਂ ਪ੍ਰਭੂ ਰਿਸ਼ੀਨਾਥ ਜੀ ਮਹਾਰਾਜ ਜੀ ਨੇ ਸਾਰੇ ਭਾਰਤ ਨਹੀਂ ਪੂਰੇ ਵਿਸ਼ਵ ਵਿੱਚ ਪ੍ਰਚਾਰ ਕੀਤਾ। ਪਹਿਲਾਂ ਸਤਿਗੁਰਾਂ ਨੇ ਆਪ ਕੀਤਾ, ਸਵਾਮੀ ਲਾਲ ਨਾਥ ਜੀ ਮਹਾਰਾਜ ਨੇ ਕੀਤਾ। ਸੋ ਸਾਧ ਸੰਗਤ ਜੀ, ਸਾਡਾ ਵੀ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਉਹਨਾਂ ਦੇ ਮਿਸ਼ਨ ਨੂੰ ਹੋਰ ਵੀ ਅੱਗੇ ਲੈ ਕੇ ਚੱਲੀਏ, ਕਿਉਂਕਿ ਜਿਹੜਾ ਗੁਰੂ ਦਾ ਬਚਨ ਹੁੰਦਾ ਹੈ, ਜਦੋਂ ਅਸੀਂ ਉਹਨੂੰ ਅੱਗੇ ਲੈ ਕੇ ਚੱਲਦੇ ਹਾਂ ਤੇ ਬਚਨ ਹੀ ਪੁਰਸ਼ੋਤਮ ਹੈ। ਸਾਧ ਸੰਗਤ ਜੀ, ਮਹਾਰਾਜ ਕਹਿੰਦੇ ਸ਼ਬਦੋ ਧਰਤੀ ਸ਼ਬਦੋ ਆਕਾਸ਼, ਸ਼ਬਦੋ ਸ਼ਬਦ ਪਿਆ ਪ੍ਰਕਾਸ਼। ਸ਼ਬਦ ਤੋਂ ਹੀ, ਬਚਨ ਤੋਂ ਹੀ ਸਾਰੀ ਧਰਤੀ, ਸਭ ਕੁਝ ਸ਼ਬਦ ਤੋਂ ਹੀ ਬਣਿਆ ਸਾਧ ਸੰਗਤ ਜੀ। ਤੇ ਸ਼ਬਦ ਦੀ ਸਾਰੀ ਗੱਲ ਹੈਗੀ ਆ। ਇਸ ਕਰਕੇ ਕਿਉਂਕਿ ਮਹਾਰਾਜ ਕਹਿੰਦੇ ਦੂਰ ਅੰਧੇਰੋ ਜਾਣਿਆ ਰੂਹ ਬੁੱਧ ਪ੍ਰਕਾਸ਼। ਇਸ ਕਰਕੇ ਰੂਹ ਦੇ ਵਿੱਚ ਪਰਮੇਸ਼ਰ ਆਪ ਵਾਸ ਕਰ ਜਾਂਦਾ ਹੈ। ਤੇ ਇਸ ਕਰਕੇ ਸਾਧ ਸੰਗਤ ਸਾਨੂੰ ਸਾਰਿਆਂ ਨੂੰ ਗੁਰੂ ਜੀ ਦਾ ਆਸ਼ੀਰਵਾਦ ਲੈ ਕੇ ਆਪਣਾ ਸਵੇਰ ਦਾ ਜਿਹੜਾ ਦਿਨ ਆ ਉਹਦੀ ਸ਼ੁਰੂਆਤ ਕਰਨੀ ਚਾਹੀਦੀ ਹੈ ਅਰਦਾਸ ਦੇ ਨਾਲ, ਪ੍ਰਾਰਥਨਾ ਦੇ ਨਾਲ, ਉਹਨਾਂ ਦੇ ਸ਼ਬਦ ਦੇ ਨਾਲ, ਤਾਂ ਕਿ ਸਾਡਾ ਜਿਹੜੇ ਬੱਚੇ ਹੈਗੇ ਆ ਗੁਣਵਾਨ ਤੇ ਗਿਆਨੀ ਪੁਰਸ਼ ਹੋਣ। ਇਸ ਕਰਕੇ ਅਰਦਾਸ ਤੋਂ ਉੱਪਰ ਕੁਛ ਨਹੀਂ ਹੈ ਸਾਧ ਸੰਗਤ ਜੀ। ਇੰਨੇ ਸ਼ਬਦਾਂ ਨਾਲ ਫਿਰ ਤੋਂ ਸਾਧੂਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ।